ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਬਹਾਵ ਵਾਲਾ ਵਿਖੇ। ਪਿੰਡ ਬਹਾਵ ਵਾਲਾ ਹਲਕਾ ਬੱਲੂਆਣਾ, ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ। ਇਹ ਪਿੰਡ ਅਬੋਹਰ ਮਟੀਲੀ ਮੁੱਖ ਸੜਕ ਤੇ ਵਸਿਆ ਹੋਇਆ ਹੈ। ਇਹ ਅਬੋਹਰ ਅਤੇ ਮਟੀਲੀ ਤੋਂ 14-14 ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਸੈਂਟਰ ਦੇ ਵਿੱਚ ਹੈ। ਇਸ ਦੇ ਆਸੇ-ਪਾਸੇ ਪਿੰਡ ਰਾਜਪੁਰਾ, ਖਾਟਵਾਂ, ਕਿੱਕਰਖੇੜਾ, ਅਮਰਪੁਰਾ ਅਤੇ ਭਾਗੂ ਪਿੰਡ ਲੱਗਦੇ ਹਨ। ਗੱਲ ਕਰੀਏ ਪਿੰਡ ਦੇ ਨਾਮ ਦੀ ਤਾਂ ਇਹ ਪਿੰਡ ਤਕਰੀਬਨ 200, 225 ਸਾਲ ਪੁਰਾਣਾ ਹੈ। ਵਹਾਬ ਮੁਸਲਮਾਨ ਨੇ ਇਹ ਪਿੰਡ ਕੰਧਵਾਲਾ ਤੋਂ ਆ ਕੇ ਵਸਾਇਆ ਸੀ। ਇਸ ਕਰਕੇ ਇਸ ਪਿੰਡ ਦਾ ਨਾਮ ਵਹਾਬ ਵਾਲਾ ਪੈ ਗਿਆ। ਕਾਗਜ਼ਾਂ ਦੇ ਵਿੱਚ ਸਹੀ ਨਾਮ ਇਸ ਦਾ ਵਹਾਬ ਵਾਲਾ ਹੈ, ਪਰ ਹੌਲੀ-ਹੌਲੀ ਅੱਖਰਾਂ ਦੀ ਹੇਰ-ਫੇਰ ਨਾਲ ਇਹ ਪਿੰਡ ਨੂੰ ਬਹਾਵ ਵਾਲਾ ਕਿਹਾ ਜਾਣ ਲੱਗਾ। ਹੁਣ ਹਰ ਇੱਕ ਇਸ ਨੂੰ ਬਹਾਵ ਵਾਲਾ ਦੇ ਨਾਮ ਨਾਲ ਹੀ ਜਾਣਦਾ ਹੈ। ਇਹ ਪਿੰਡ ਵਸਣ ਤੋਂ ਬਾਅਦ ਇਸ ਪਿੰਡ ਨੂੰ ਲਾਲਬਾਈ ਤੋਂ ਆਏ ਮਾਨਾਂ ਨੇ ਖਰੀਦ ਲਿਆ। ਹੌਲੀ-ਹੌਲੀ ਇੱਥੇ ਆਬਾਦੀ ਵਧਣੀ ਸ਼ੁਰੂ ਹੋ ਗਈ। ਲਾਲਬਾਈ ਤੋਂ ਇਲਾਵਾ ਇੱਥੇ ਜੰਮੂਆਣਾ, ਸਵਾਕ, ਬਾਹੋ ਅਤੇ ਜੰਡਵਾਲਾ ਪਿੰਡਾਂ ਤੋਂ ਆ ਕੇ ਵੀ ਲੋਕ ਵਸੇ ਹਨ ਅਤੇ ਸਭ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸ਼ੁਰੂ-ਸ਼ੁਰੂ ਵਿੱਚ ਸਮਾਂ ਮੁਸ਼ਕਲਾਂ ਭਰਿਆ ਸੀ, ਕਿਉਂਕਿ ਪਿੰਡ ਨੂੰ ਨਾ ਹੀ ਕੋਈ ਪੱਕੀ ਸੜਕ ਸੀ ਤੇ ਨਾ ਹੀ ਪੀਣ ਵਾਲੇ ਪਾਣੀ ਦਾ ਕੋਈ ਸਾਧਨ ਸੀ। ਅਬੋਹਰ ਮਟੀਲੀ ਰੋਡ 1956 ਦੇ ਵਿੱਚ ਬਣੀ ਤਾਂ ਇਹ ਪਿੰਡ ਪੱਕੀ ਸੜਕ ਦੇ ਨਾਲ ਜੁੜਿਆ। ਪੀਣ ਵਾਲੇ ਪਾਣੀ ਦੀ ਸਹੂਲਤ ਵੀ ਸ਼ੁਰੂ ਵਿੱਚ ਨਹੀਂ ਸੀ ਤੇ ਪਿੰਡ ਦੀਆਂ ਔਰਤਾਂ ਨੇੜਲੇ ਪਿੰਡ ਕੰਧਵਾਲਾ ਤੋਂ ਘੜਿਆਂ ਦੇ ਵਿੱਚ ਪੀਣ ਵਾਲਾ ਪਾਣੀ ਲੈ ਕੇ ਆਉਂਦੀਆਂ ਸਨ। ਫਿਰ ਪੀਣ ਵਾਲੇ ਪਾਣੀ ਦੀ ਸਹੂਲਤ ਲਈ ਪਿੰਡ ਵਿੱਚ ਤਿੰਨ ਖੂਹ ਬਣੇ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਸ ਵਿੱਚ ਇੱਕ ਮਾਨਾਂ ਦਾ ਖੂਹ, ਇੱਕ ਸੰਧੂਆਂ ਦਾ ਖੂਹ ਤੇ ਇੱਕ ਮਿਸਤਰੀਆਂ ਦਾ ਖੂਹ। ਇਹ ਤਿੰਨ ਖੂਹ ਅੱਜ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਨਿਸ਼ਾਨੀ ਦੇ ਵਜੋਂ ਮੌਜੂਦ ਨੇ। ਪਿੰਡ ਬਹਾਵ ਵਾਲਾ ਕਾਫੀ ਵੱਡਾ ਪਿੰਡ ਹੈ। ਪਿੰਡ ਦੀ ਤਕਰੀਬਨ 3400-3500 ਵੋਟ ਹੈ ਤੇ 4300 ਪਿੰਡ ਦਾ ਰਕਬਾ ਹੈ। ਪੁਰਾਣੇ ਬਜ਼ੁਰਗਾਂ ਜਾਂ ਪੁਰਾਣੇ ਪਿੰਡਾਂ ਦੇ ਨਾਮ ਤੇ ਹੀ ਪਿੰਡ ਵਿੱਚ ਪੱਤੀਆਂ ਬਣੀਆਂ ਹੋਈਆਂ ਹਨ, ਜਿਵੇਂ ਕਿ ਭਾਨਾ ਪੱਤੀ, ਖਜ਼ਾਨਾ ਪੱਤੀ, ਖਿੱਲੂ ਕੀ ਪੱਤੀ, ਨਿਹਾਲੇ ਕੀ ਪੱਤੀ, ਮਾਨਾਂ ਦੀ ਪੱਤੀ, ਦੁੱਲੇ ਕੀ ਪੱਤੀ, ਰਣੀਏ ਕੀ ਪੱਤੀ, ਪਾਲੇ ਕੀ ਪੱਤੀ, ਮਿਸਤਰੀਆਂ ਦੀ ਪੱਤੀ, ਬਾਹੋ ਵਾਲੇ, ਸੰਧੂ ਪੱਤੀ, ਕਾਨੂੰਨੀ, ਦਲੇਹ ਤੇ ਪਰਜਾਪਤ ਪੱਤੀਆਂ ਪਿੰਡ ਵਿੱਚ ਹਨ। ਪਿੰਡ ਵਿੱਚ ਸਭ ਧਰਮਾਂ ਦੇ ਲੋਕ ਵੱਸਦੇ ਹਨ। ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹਨ, ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਹਰੀਸਰ ਸਾਹਿਬ। ਪੁਰਾਣੀ ਮਸਜਿਦ ਵੀ ਨਿਸ਼ਾਨੀ ਦੇ ਵਜੋਂ ਪਿੰਡ ਵਿੱਚ ਮੌਜੂਦ ਹੈ। ਪੀਰ ਬਾਬਾ ਫਤਿਹ ਸ਼ਾਹ ਦੀ ਦਰਗਾਹ, ਜਿੱਥੇ ਵੀਰਵਾਰ ਵਾਲੇ ਦਿਨ ਸੰਗਤਾਂ ਹਾਜ਼ਰੀ ਭਰਦੀਆਂ ਹਨ। ਇਸ ਤੋਂ ਇਲਾਵਾ ਹਨੂਮਾਨ ਮੰਦਰ ਅਤੇ ਜੈਨ ਸਭਾ ਵੀ ਪਿੰਡ ਵਿੱਚ ਬਣੀ ਹੋਈ ਹੈ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਡੇਰਾ ਬਾਬਾ ਕਿਸ਼ਨ ਦਾਸ ਜੀ ਵੀ ਪਿੰਡ ਵਿੱਚ ਪੁਰਾਣਾ ਹੈ। ਬੱਚਿਆਂ ਦੀ ਪੜ੍ਹਾਈ ਲਈ ਦੋ ਸਰਕਾਰੀ ਸਕੂਲ ਹਨ। ਕਿਸਾਨਾਂ ਦੀਆਂ ਸਹੂਲਤਾਂ ਦੇ ਲਈ ਸਰਕਾਰੀ ਸੁਸਾਇਟੀ, ਸਿਹਤ ਸਹੂਲਤਾਂ ਦੇ ਲਈ ਕਮਿਊਨਿਟੀ ਹੈਲਥ ਸੈਂਟਰ, ਪਸ਼ੂਆਂ ਦੇ ਲਈ ਪਸ਼ੂ ਹਸਪਤਾਲ, ਬੈਂਕਿੰਗ ਲੈਣ ਦੇਣ ਦੇ ਲਈ ਪਿੰਡ ਵਿੱਚ ਦੋ ਬੈਂਕ ਹਨ। ਬਹਾਵ ਵਾਲਾ ਦਾ ਪੁਲਿਸ ਥਾਣਾ ਵੀ ਬਹੁਤ ਮਸ਼ਹੂਰ ਹੈ। ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਇਹ ਪੁਰਾਣੀ ਪੁਲਿਸ ਚੌਂਕੀ ਹੈ ਤੇ ਹੁਣ ਨਵਾਂ ਪੁਲਿਸ ਥਾਣਾ ਬਣ ਚੁੱਕਾ ਹੈ। ਪਿੰਡ ਦੇ ਵਿੱਚ ਤਿੰਨ ਪੁਰਾਣੇ ਛੱਪੜ ਹਨ, ਜਿੱਥੇ ਅੱਜ ਵੀ ਲੋਕ ਪਸ਼ੂਆਂ ਨੂੰ ਪਾਣੀ ਪਿਆਉਣ ਤੇ ਨਹਾਉਣ ਲਈ ਲੈ ਕੇ ਜਾਂਦੇ ਹਨ। ਪਿੰਡ ਬਹਾਵ ਵਾਲਾ ਦੀਆਂ ਜ਼ਮੀਨਾਂ ਦੀ ਲੰਬੀ ਮਾਈਨਰ ਅਤੇ ਸੁਖਚੈਨ ਮਾਈਨਰ ਦੇ ਨਾਲ ਸਿੰਚਾਈ ਹੁੰਦੀ ਹੈ। ਇੱਥੇ ਕਣਕ, ਸਰ੍ਹੋਂ, ਨਰਮਾ, ਝੋਨਾ, ਬਾਗ ਆਦਿ ਸਭ ਫਸਲਾਂ ਹੁੰਦੀਆਂ ਹਨ। ਇਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੀ ਸਹੂਲਤ ਦੇ ਲਈ ਵਾਟਰ ਵਰਕਸ ਵੀ ਬਣਿਆ ਹੋਇਆ ਹੈ। ਪਿੰਡ ਬਹਾਵ ਵਾਲਾ ਦੀ ਸੱਥ ਦੇਖਣ ਯੋਗ ਹੈ। ਇਹ 1945 ਵੇਲੇ ਦੀ ਬਣੀ ਹੋਈ ਹੈ। ਇਹ ਪਹਿਲਾਂ ਧਰਮਸ਼ਾਲਾ ਹੁੰਦੀ ਸੀ। ਪਿੰਡ ਦੇ ਸਾਂਝੇ ਪ੍ਰੋਗਰਾਮ ਇੱਥੇ ਹੀ ਹੁੰਦੇ ਸਨ। ਇਸ ਵਿੱਚ ਰਹਿਣ ਦੇ ਲਈ ਸ਼ਾਨਦਾਰ ਕਮਰੇ ਵੀ ਬਣੇ ਹੋਏ ਹਨ। ਜਿਵੇਂ ਜਿਵੇਂ ਸਮਾਂ ਪੈਂਦਾ ਹੈ, ਹਰ ਚੀਜ਼ ਦੀ ਬੁਨਿਆਦ ਖਤਮ ਹੁੰਦੀ ਹੈ, ਪਰ ਵਧਾਈ ਦੇ ਪਾਤਰ ਹਨ ਪਿੰਡ ਬਹਾਵ ਵਾਲੇ ਦੀ ਪੰਚਾਇਤ ਅਤੇ ਪਿੰਡ ਵਾਸੀ, ਜਿਨ੍ਹਾਂ ਨੇ ਉਪਰਾਲਾ ਕਰਕੇ ਇਸ ਪੁਰਾਤਨ ਇਮਾਰਤ ਨੂੰ ਦੁਬਾਰਾ ਤਿਆਰ ਕੀਤਾ ਹੈ। ਪੰਜਾਬੀ ਫਿਲਮਾਂ ਨੂੰ ਨਵਾਂ ਮੋੜ ਦੇਣ ਵਾਲੇ ਫਿਲਮਾਂ ਦੇ ਲੇਖਕ ਤੇ ਨਿਰਦੇਸ਼ਕ ਅੰਬਰਦੀਪ ਸਿੰਘ ਦਾ ਜਨਮ ਵੀ ਪਿੰਡ ਬਹਾਵ ਵਾਲਾ ਦਾ ਹੈ। ਇਹ ਵੀਡੀਓ ਦੇ ਵਿੱਚ ਜੋ ਆਪਾਂ ਘਰ ਦੇਖ ਰਹੇ ਹਾਂ, ਇਹ ਉਹਨਾਂ ਦੇ ਪਰਿਵਾਰ ਦੇ ਚਾਚੇ ਤਾਇਆਂ ਦੇ ਘਰ ਹਨ। ਬੇਸ਼ੱਕ ਅੰਬਰਦੀਪ ਸਿੰਘ ਆਪਣੇ ਕੰਮਾਂ ਕਾਰਾਂ ਕਰਕੇ ਅੱਜ ਬਾਹਰ ਰਹਿੰਦੇ ਹਨ, ਪਰ ਆਪਣੇ ਫਿਲਮਾਂ ਦੇ ਵਿੱਚ ਅੱਜ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਬਹਾਵ ਵਾਲਾ ਦਾ ਜ਼ਿਕਰ ਕਰਦੇ ਰਹਿੰਦੇ ਹਨ।
ਇਲਾਕੇ ਅਤੇ ਪਿੰਡ ਦੇ ਲਈ ਇਹ ਮਾਣ ਵਾਲੀ ਗੱਲ ਹੈ। ਅੰਬਰਦੀਪ ਸਿੰਘ ਜੀ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਇਸ ਪਿੰਡ ਵਿੱਚੋਂ ਪਹਿਲੇ ਪੋਸਟ ਗ੍ਰੈਜੂਏਟ ਸਨ ਅਤੇ ਉਹਨਾਂ ਨੇ ਪਬਲਿਕ ਹੈਲਥ ਡਿਪਾਰਟਮੈਂਟ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਹਨ। ਉਹ ਅੱਜ ਵੀ ਆਪਣੇ ਨਾਮ ਮਹਿੰਦਰ ਸਿੰਘ ਦੇ ਨਾਲ ਬਹਾਵ ਵਾਲਾ ਬੜੇ ਮਾਣ ਨਾਲ ਲਗਾਉਂਦੇ ਹਨ। ਦੋਸਤੋ, ਇਹ ਸੀ ਪਿੰਡ ਬਹਾਵ ਵਾਲਾ ਦੇ ਬਾਰੇ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਅੱਗੇ ਦੋਸਤਾਂ ਦੇ ਨਾਲ ਇਸ ਜਾਣਕਾਰੀ ਭਰਪੂਰ ਵੀਡੀਓ ਨੂੰ ਸਾਂਝੀ ਜਰੂਰ ਕਰਿਓ। ਪਿੰਡ ਬਹਾਵ ਵਾਲਾ ਦੇ ਬਾਰੇ ਸਾਨੂੰ ਜਾਣਕਾਰੀ ਸਰਦਾਰ ਮੰਦਰ ਸਿੰਘ ਮਾਨ ਨੇ ਦਿੱਤੀ ਅਤੇ ਵੀਡੀਓ ਬਣਾਉਣ ਵਿੱਚ ਜਗਸੀਰ ਸਿੰਘ ਮਾਨ ਨੇ ਸਾਡੀ ਮਦਦ ਕੀਤੀ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਜਲਦੀ ਕਿਸੇ ਨਵੇਂ ਪਿੰਡ ਦੀ ਵੀਡੀਓ ਲੈ ਕੇ ਮਿਲਦੇ ਹਾਂ। ਧੰਨਵਾਦ।